ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਮੈਂ ਰੂਹੀ ਸਵਾਗਤ ਕਰਦੀ ਹਾਂ ਤੁਹਾਡਾ। ਤੁਹਾਨੂੰ ਪਤਾ ਹੈ ਅਸੀਂ ਕਰ ਰਹੇ ਹਾਂ ਤਿਆਰੀ U G C NET Punjabi ਦੀ ਤੇ ਅਸੀਂ ਸੂਫੀ ਕਾਵਿ ਪੜ੍ਹ ਰਹੇ ਹਾਂ। ਸੂਫੀ ਕਾਵਿ ਦਾ ਆਰੰਭ, ਵਿਕਾਸ, ਵਿਸ਼ੇਸ਼ਤਾਵਾਂ ਪੜ੍ਹ ਚੁੱਕੇ ਹਾਂ। ਦੋ ਮਹੱਤਵਪੂਰਨ ਸੂਫੀ ਕਵੀ ਬਾਬਾ ਫਰੀਦ ਜੀ ਤੇ ਸ਼ਾਹ ਹੁਸੈਨ ਜੀ, ਇਹਨਾਂ ਦੋਵਾਂ ਨੂੰ ਵੀ ਅਸੀਂ ਪੜ੍ਹ ਚੁੱਕੇ ਹਾਂ। ਅੱਜ ਦਾ ਸਾਡਾ ਟੌਪਿਕ ਹੈ ਸੁਲਤਾਨ ਬਾਹੂ। ਸ਼ੁਰੂ ਕਰਦੇ ਹਾਂ ਸੁਲਤਾਨ ਬਾਹੂ ਨੂੰ। ਸੁਲਤਾਨ ਬਾਹੂ ਜੋ ਨੇ ਉਹ ਦੂਜੀ ਪੀੜ੍ਹੀ, ਦੂਜੀ ਸਦੀ ਦੇ ਸੂਫੀ ਕਵੀ ਨੇ। ਮੈਂ ਤੁਹਾਨੂੰ ਦੱਸਿਆ ਸੀ ਇਹ ਵੀ ਕੁਐਸਚਨ ਪੁੱਛ ਲਿਆ ਜਾਂਦਾ ਹੈ, ਕਿਹੜਾ ਪਹਿਲੇ ਦੌਰ ਦਾ, ਦੂਜੇ ਦੌਰ ਦਾ, ਤੀਜੇ ਦੌਰ ਦਾ ਸੂਫੀ ਕਵੀ ਹੈ। ਤਾਂ ਪਹਿਲੇ ਦੌਰ ਦੇ ਵਿੱਚ ਬਾਬਾ ਫਰੀਦ ਜੀ ਆਉਂਦੇ ਨੇ, ਠੀਕ ਹੈ। ਮੋਢੀ ਵੀ ਬਾਬਾ ਫਰੀਦ ਜੀ ਨੂੰ ਕਿਹਾ ਜਾਂਦਾ। ਓਕੇ, ਇਹ ਮੈਂ ਤੁਹਾਨੂੰ ਦੱਸਿਆ ਸੀ। ਤੇ ਜਿਹੜੇ ਸੁਲਤਾਨ ਬਾਹੂ ਨੇ ਇਹ ਕਿਹੜੇ ਦੌਰ ਦੇ ਨੇ? ਦੂਜੇ ਦੌਰ ਦੇ ਨੇ। ਓਕੇ, ਤੇ ਜਿਹੜੇ ਸ਼ਾਹ ਹੁਸੈਨ ਅਸੀਂ ਪੜ੍ਹੇ ਸੀ ਉਹ ਵੀ ਦੂਜੇ ਦੌਰ ਦੇ ਸੀ। ਸੁਲਤਾਨ ਬਾਹੂ ਦਾ ਜਨਮ ਕਦੋਂ ਹੋਇਆ? ਸੋਲਾਂ ਸੌ ਤੀਹ ਈਸਵੀ, ਪਿੰਡ ਅਵਾਨ, ਜ਼ਿਲ੍ਹਾ ਝੰਗ, ਪਾਕਿਸਤਾਨ ਵਿੱਚ। ਇਹ ਕਿਹੜੇ ਸਿਲਸਿਲੇ ਨਾਲ ਸੰਬੰਧਿਤ ਸਨ? ਕਾਦਰੀ, ਕਾਦਰੀ ਸਰਵਰੀ ਸਿਲਸਿਲਾ। ਇਹਨਾਂ ਦੇ ਪਿਤਾ ਦਾ ਨਾਂ ਸੀ ਬਾਇਜ਼ੀਦ ਮੁਹੰਮਦ, ਮਾਤਾ ਦਾ ਨਾਂ ਰਾਸਤੀ। ਮੁਰਸ਼ਦ ਅਬਦੁਲ ਰਹਿਮਾਨ। ਅਰਬੀ ਫਾਰਸੀ ਵਿੱਚ ਇੱਕ ਸੌ ਚਾਲੀ ਕਰੀਬ ਇਹਨਾਂ ਦੀਆਂ ਰਚਨਾਵਾਂ ਮਿਲਦੀਆਂ ਨੇ, ਜੋ ਕਿ ਅਰਬੀ ਤੇ ਫਾਰਸੀ ਦੇ ਵਿੱਚ ਨੇ। ਕਿੰਨੀਆਂ ਰਚਨਾਵਾਂ? ਇੱਕ ਸੌ ਚਾਲੀ। ਕਾਵਿ ਰੂਪ ਇਹਨਾਂ ਨੇ ਵਰਤਿਆ ਦੋਹੜੇ ਅਤੇ ਸੀਹਰਫੀਆਂ। ਇਹਨਾਂ ਦੇ ਦੋਹੜੇ ਤੇ ਸੀਹਰਫੀਆਂ ਦੋਨੋਂ ਹੀ ਬੜੀਆਂ ਪ੍ਰਸਿੱਧ ਹੋਈਆਂ ਨੇ। ਇਹਨਾਂ ਨੇ ਦੋਹੜਿਆਂ ਨੂੰ ਮੀਆਂ ਫਜ਼ਲਦੀਨ ਲਾਹੌਰੀ ਨੇ ਆਬਿਆਤੇ ਸੁਲਤਾਨ ਬਾਹੂ ਪੰਜਾਬੀ ਨਾਂ ਹੇਠ ਪ੍ਰਕਾਸ਼ਿਤ ਕੀਤਾ। ਜਿਹੜੇ ਸੁਲਤਾਨ ਬਾਹੂ ਜੀ ਦੇ ਦੋਹੜੇ ਨੇ ਨਾ, ਉਹਨੂੰ ਮੀਆਂ ਫਜ਼ਲਦੀਨ ਲਾਹੌਰੀ ਨੇ ਪ੍ਰਕਾਸ਼ਿਤ ਕੀਤਾ ਆਪਦੀ ਪੁਸਤਕ ਆਬਿਆਤੇ ਸੁਲਤਾਨ ਬਾਹੂ ਪੰਜਾਬੀ ਦੇ ਵਿੱਚ। ਸੁਲਤਾਨ ਬਾਹੂ ਦੀ ਰਚਨਾ ਵਿੱਚ ਹੂ ਦੀ ਹੇਕ ਦੀ ਸੰਗੀਤਕ ਲੈਅ ਉਸ ਨੂੰ ਵਿਸ਼ੇਸ਼ ਬਣਾਉਂਦੀ ਹੈ। ਜਿਹੜੀ ਵੀ ਤੁਸੀਂ ਸੁਲਤਾਨ ਬਾਹੂ ਦੀ ਕੋਈ ਵੀ ਰਚਨਾ ਪੜ੍ਹੋਗੇ, ਉਹਦੇ ਅਖੀਰ ਦੇ ਵਿੱਚ ਹੂ ਸ਼ਬਦ ਹੋਏਗਾ। ਇਹ ਇੱਕ ਬਹੁਤ ਵੱਡਾ ਪਛਾਣ ਚਿੰਨ੍ਹ ਹੈ ਸੁਲਤਾਨ ਬਾਹੂ ਦੀ ਰਚਨਾਵਾਂ ਨੂੰ ਪਹਿਚਾਨਣ ਦਾ ਤੇ ਉਸ ਦੀ ਵਿਸ਼ੇਸ਼ਤਾ ਵੀ ਹੈ, ਕਿਉਂਕਿ ਇਸ ਦੇ ਨਾਲ ਰਚਨਾ ਦੇ ਵਿੱਚ ਸੰਗੀਤਕ ਠੀਕ ਹੈ, ਸੰਗੀਤਕ ਤੱਤ ਜਿਹੜਾ ਹੈ ਵਿਦਮਾਨ ਹੋ ਜਾਂਦਾ ਹੈ। ਜਿਵੇਂ ਅਲਫ ਅੱਲਾ ਚੰਬੇ ਦੀ ਬੂਟੀ ਮੁਰਸ਼ਦ ਮਨ ਮੇਰੇ ਵਿੱਚ ਲਾਈ ਹੂ, ਲਾਸਟ 'ਚ ਆਉਂਦਾ ਨਾ ਹੂ, ਇਸ ਨੂੰ ਗਾਇਆ ਜਾਂਦਾ। ਜਿਵੇਂ ਪੀਰ ਮਿਲਿਆ ਜੇ ਪੀਰ ਨਾ ਜਾ ਪੀੜ ਨਾ ਜਾਵੇ ਤਾਂ ਉਸ ਨੂੰ ਪੀਰ ਕੀ ਧਰਨਾ ਹੂ, ਮੁਰਸ਼ਦ ਮਿਲਿਆ ਅਰਸ਼ਾਦ ਨਾ ਮਨ ਨੂੰ ਉਹ ਮੁਰਸ਼ਦ ਕੀ ਕਰਨਾ ਹੂ। ਲਾਸਟ ਵਿੱਚ ਹੂ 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 ਜਿਹੜਾ ਹੈ ਆਉਂਦਾ ਹੈ। ਜਿਹੜੀ ਵੀ ਕੋਈ ਪੰਕਤੀ ਆਵੇ, ਲਾਸਟ ਵਿੱਚ ਹੂ ਲੱਗਿਆ ਹੋਵੇ ਤੇ ਉਹਦਾ ਰਾਈਟਰ ਪੁੱਛਿਆ ਹੋਵੇ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਸੁਲਤਾਨ ਬਾਹੂ ਦੀ ਰਚਨਾ ਦੀ ਵਿਸ਼ੇਸ਼ਤਾ ਹੈ। ਬਾਹੂ ਦੀ ਰਚਨਾ ਉੱਤੇ ਲਹਿੰਦੀ ਦਾ ਪ੍ਰਭਾਵ ਪ੍ਰਤੱਖ ਦਿਖਾਈ ਦਿੰਦਾ ਹੈ, ਲਹਿੰਦੀ ਭਾਸ਼ਾ ਦਾ। ਇਹਨਾਂ ਦੀ ਰਚਨਾਵਾਂ ਦਾ ਵਿਸ਼ਾ ਹੈ ਸਦਾਚਾਰਕ ਨੈਤਿਕਤਾ, ਮੁਰਸ਼ਦ ਦੀ ਲੋੜ, ਪਾਖੰਡ ਕਰਮਕਾਂਡ ਦਾ ਵਿਰੋਧ। ਠੀਕ ਹੈ, ਸਦਾਚਾਰੀ ਜੀਵਨ ਜੀਓ, ਨੈਤਿਕਤਾ ਦੇ ਰੂਲਸ ਫੋਲੋ ਕਰੋ, ਮੁਰਸ਼ਦ ਦੀ ਲੋੜ ਹੈ ਰੱਬ ਨੂੰ ਪਾਉਣ ਦੇ ਲਈ, ਤੇ ਪਖੰਡ ਕਰਮ ਕਾਂਡਾਂ ਦਾ ਵਿਰੋਧ ਕੀਤਾ। ਰਚਨਾਵਾਂ ਦਾ ਕੇਂਦਰ ਰੱਬੀ ਇਸ਼ਕ। ਪੰਜਾਬੀ ਵਿੱਚ ਬਾਹੂ ਦੀਆਂ ਇੱਕ ਸੌ ਛਿਆਸੀ ਸੀਹਰਫੀਆਂ ਮਿਲਦੀਆਂ ਨੇ। ਇੱਥੋਂ ਕੁਐਸਚਨ ਬਣਦਾ ਹੈ, ਪੰਜਾਬੀ ਵਿੱਚ ਬਾਹੂ ਦੀਆਂ ਕਿੰਨੀਆਂ ਸੀਹਰਫੀਆਂ ਨੇ? ਇੱਕ ਸੌ ਛਿਆਸੀ। ਬਾਹੂ ਨੇ ਤਾਟੰਕ ਛੰਦ ਵਰਤਿਆ ਹੈ। ਕਿਹੜਾ ਛੰਦ? ਤਾਟੰਕ। ਅਰਬੀ ਫਾਰਸੀ ਭਾਸ਼ਾ ਦੇ ਵਿਦਵਾਨ ਸਨ। ਠੀਕ ਹੈ, ਬਾਹੂ ਹੀ ਸਨ, ਅਰਬੀ ਤੇ ਫਾਰਸੀ ਭਾਸ਼ਾਵਾਂ ਦੇ ਵਿਦਵਾਨ ਸਨ। ਪੰਜਾਬੀ ਵਿੱਚ ਇਹਨਾਂ ਦੀਆਂ ਸੀਹਰਫੀਆਂ ਮਿਲਦੀਆਂ। ਓਕੇ, ਤਾਂ ਇਹ ਸੀ ਅੱਜ ਦਾ ਟੌਪਿਕ ਸੁਲਤਾਨ ਬਾਹੂ। ਕੱਲ੍ਹ ਅਸੀਂ ਕਰਾਂਗੇ ਬੁੱਲ੍ਹੇ ਸ਼ਾਹ, ਜਿਸ ਨੂੰ ਸੂਫੀ ਕਾਵਿ ਦਾ ਸਿਖਰ ਮੰਨਿਆ ਜਾਂਦਾ ਹੈ। ਬਹੁਤ ਇੰਪੋਰਟੈਂਟ ਵੀਡੀਓ ਹੋਏਗੀ ਕੱਲ੍ਹ ਵਾਲੀ, ਤਾਂ ਕਰਕੇ ਜ਼ਰੂਰ ਦੇਖਣਾ। ਅੱਜ ਦੀ।